ਇਹਨੂੰ ਬਹੁਤ ਮਿਹਨਤ ਕਰਕੇ ਕਾਮਯਾਬ ਕਰਨਾ ਚਾਹ ਲੱਗੇ ਹੋਏ ਹਾਂ। ਪਿਛਲੇ ਸਮੇਂ 'ਚ ਅਸੀਂ ਤਿਆਰੀ ਕੀਤੀ ਆ, ਪੰਜਾਬ 'ਚ ਸੱਤਰ ਕਾਨਫਰੰਸਾਂ ਕੀਤੀਆਂ ਸੀ ਪੰਜਾਬ 'ਚ, ਪੇਂਡੂ ਖੇਤਰਾਂ 'ਚ, ਕਿਤੇ ਹਜ਼ਾਰ ਬੰਦਾ, ਕਿਤੇ ਪੰਜ ਸੌ ਬੰਦਾ ਉੱਥੇ ਕੀਤੀ ਸਾਰੇ ਪੰਜਾਬ 'ਚ, ਔਰ ਲੋਕ ਤਿਆਰੀ ਕਰ ਰਹੇ ਆ। ਇਸ ਲਈ ਅਸੀਂ ਆਸ ਕਰਦੇ ਹਾਂ ਵੀ ਇਹ ਰੈਲੀ ਪੰਜਾਬ ਦੀ ਖੱਬੀ ਲਹਿਰ ਨੂੰ ਵੀ ਔਰ ਬੀਜੇਪੀ ਦੇ ਖਿਲਾਫ ਲੜਨ ਲਈ ਵੀ ਇੱਕ ਪ੍ਰੇਰਣਾ ਬਣੇਗੀ। ਅਸੀਂ ਜਿਹੜੀ ਬੀਜੇਪੀ ਦਾ ਦੇਸ਼ ਨੂੰ ਖਤਰਾ ਆ, ਹਲੇ ਅਨੁਭਵ ਨਹੀਂ ਹੋ ਰਿਹਾ ਬਹੁਤ ਸਾਰੇ ਲੋਕਾਂ ਨੂੰ। ਪੰਜਾਬ 'ਚ ਖਾਸ ਤੌਰ ਤੇ ਸਿੱਖ ਆਗੂਆਂ ਨੂੰ ਨਹੀਂ ਸਮਝ ਲੱਗ ਰਹੀ ਵੀ ਸਾਡੇ ਤੇ ਵੱਡਾ ਕਿੰਨਾ ਖਤਰਾ, ਕਿੱਦਾਂ ਆਰ ਐਸ ਐਸ ਦੀ ਪੈਨੀਟ੍ਰੇਸ਼ਨ ਆ ਸ਼੍ਰੋਮਣੀ ਕਮੇਟੀ 'ਚ, ਸਿੱਖ ਸੰਸਥਾਵਾਂ ਵਿੱਚ, ਔਰ ਵੱਖ-ਵੱਖ ਪਾਰਟੀਆਂ ਦੇ ਬੰਦੇ ਡਰਾ ਕੇ ਖੜ੍ਹੇ ਕੀਤੇ ਆ, ਜਦੋਂ ਮਰਜ਼ੀ ਰਾਤ ਨੂੰ ਬਦਲ ਲਓ, ਪਾਸਾ ਬਦਲ ਲਓ, ਨਹੀਂ ਜੇਲ੍ਹ ਜਾਣ ਨੂੰ ਤਾਂ ਜੇਲ੍ਹ ਚੱਲੋ ਜਾਂ ਸਾਡੇ ਨਾਲ ਤੁਰੋ। ਇਸ ਲਈ ਔਰ ਜੇ ਪੰਜਾਬ 'ਚ ਕਿਤੇ ਉਭਾਰੂ ਹੋ ਗਏ ਨਾ, ਤਾਂ ਫਿਰ ਪੰਜਾਬ ਜਿਹੜੀ ਬਾਬੇ ਨਾਨਕ ਦੀ ਤੇ ਕਬੀਰ ਜੀ ਦੀ ਤੇ ਸਤਿਗੁਰੂ ਰਵਿਦਾਸ ਦੀ ਬਾਣੀ ਹੈ, ਜਿਹੜੀ ਗਦਰ ਬਾਬੀਆਂ ਦੀ, ਗਦਰ ਪਾਰਟੀ ਵਾਲਿਆਂ ਦਾ ਸੁਨੇਹਾ ਨਾ, ਉਹ ਬਹੁਤ ਧੁੰਦਲਾ ਪੈ ਜਾਏਗਾ, ਕਿਉਂਕਿ ਇਹਨਾਂ ਸਾਰੀਆਂ ਰੀਤੀਆਂ ਦੇ ਖਿਲਾਫ ਹੀ ਇਹ ਗੁਰਬਾਣੀ ਆਈ ਸੀ ਨਾ। ਜਾਤ ਪਾਤ ਦੇ ਖਿਲਾਫ ਸੀ, ਔਰਤਾਂ ਦੀ ਬਰਾਬਰਤਾ ਲਈ ਸੀ ਉਹ ਲੜਾਈ, ਫਿਰ ਇਸ ਤਰ੍ਹਾਂ ਮਜ਼ਦੂਰਾਂ ਦੇ ਹੱਕ ਵਿੱਚ ਖੜ੍ਹਨ ਦੀ ਭਾਈ ਲਾਲੋ ਸੰਘ ਜਿਹੜਾ ਖੜ੍ਹਨ ਦੀ ਲੜਾਈ ਸੀ, ਉਹ ਉਹ ਸਾਰੀ ਨੂੰ ਅਸਲ 'ਚ ਸਨਾਤਨੀ ਵਿਚਾਰਧਾਰਾ ਨਾਲ ਮੇਟਣਾ ਚਾਹੁੰਦਾ ਹੈ ਆਰ ਐਸ ਐਸ, ਤੇ ਉਹ ਪੂਰਾ ਯਤਨ ਕਰ ਰਿਹਾ ਪੰਜਾਬ 'ਚ ਆਪਣੇ ਬੰਦੇ ਭੇਜ ਕੇ, ਪੈਸੇ ਖਰਚ ਕੇ ਔਰ ਧਾਰਮਿਕ ਸਮਾਗਮ ਪਿੰਡਾਂ 'ਚ ਕਰ ਕਰਕੇ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ ਕਿ ਕਿਸੇ ਢੰਗ ਨਾਲ ਮੇਰੇ ਪੈਰ ਲੱਗ ਜਾਣ। ਇਸ ਲਈ ਅਸੀਂ ਇਹ ਸੱਦਾ ਦਿੰਦੇ ਪੰਜਾਬ ਦੇ ਲੋਕਾਂ ਨੂੰ ਦੇਣਾ ਉਹ ਚੌ ਪੱਚੀ ਤਰੀਕ ਨੂੰ ਵੀ ਪੰਜਾਬ ਜੇ ਤੁਸੀਂ ਦੇਸ਼ ਬਚਾ ਲਿਆ ਜਾਂ ਪੰਜਾਬ ਬਚਾ ਲਿਆ। ਇਸ ਨਾਂ ਰੈਲੀ ਦਾ ਨਾਂ ਵੀ ਅਸੀਂ ਮਹਾਂ ਰੈਲੀ ਰੱਖਿਆ, ਪੰਜਾਬ ਬਚਾਓ, ਦੇਸ਼ ਬਚਾਓ, ਸੰਵਿਧਾਨ ਬਚਾਓ। ਇਹ ਤਿੰਨ ਇਸ਼ੂ ਸਾਹਮਣੇ ਰੱਖੇ ਆ। ਜੇ ਦੇਸ਼ ਬਚ ਗਿਆ ਤੇ ਬਚ, ਦੇਸ਼ ਤਾਂ ਬਚਣਾ ਜੇ ਸੰਵਿਧਾਨ ਬਚਿਆ ਰਿਹਾ। ਸੰਵਿਧਾਨ ਵੀ ਜੇ ਬਚ ਗਿਆ ਤਾਂ ਸਾਡਾ ਬਚਾਅ ਪੂਰਾ, ਜੇ ਪੰਜਾਬ ਬਚਿਆ ਰਿਹਾ ਇਸ ਖਿੱਤੇ ਦੇ ਲੋਕਾਂ ਦਾ। ਇਹ ਤਿੰਨ ਚੀਜ਼ਾਂ ਇਕੱਠੀਆਂ ਹੋ ਕੇ ਇਸ ਰੈਲੀ ਦਾ ਨਾਂ ਰੱਖਿਆ ਔਰ ਮੈਂ ਸਮਝਦਾ ਕਿ ਅਸੀਂ ਇਹ 'ਚ ਕਾਮਯਾਬ ਹੋਵਾਂਗੇ। ਤੁਹਾਡਾ ਸਹਿਯੋਗ।